ਦੁਖਦਾਈ ਮਾਹੌਲ ਦੀਆਂ ਇਹ ਤਸਵੀਰਾਂ ਜ਼ੀਰਾ ਦੇ ਨੇੜਲੇ ਪਿੰਡ ਗਾਦੜੀਵਾਲਾ ਦੀਆਂ ਨੇ, ਜਿੱਥੇ ਨਸ਼ੇ ਦੇ ਦੈਂਤ ਨੇ ਚਾਰ ਭੈਣਾਂ ਦੇ ਇਕਲੌਤੇ ਭਰਾ ਨੂੰ ਉਹਨਾਂ ਤੋਂ ਹਮੇਸ਼ਾ ਦੇ ਲਈ ਖੋਹ ਲਿਆ, ਜਿਸ ਕਾਰਨ ਪੂਰੇ ਪਰਿਵਾਰ ਦੇ ਵਿੱਚ ਸੋਗ ਦਾ ਮਾਹੌਲ ਬਣਿਆ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ 27 ਸਾਲਾ ਮ੍ਰਿਤਕ ਨੌਜਵਾਨ ਗੁਰਪ੍ਰੀਤ ਸਿੰਘ ਕਾਫੀ ਸਮੇਂ ਤੋਂ ਨਸ਼ੇ ਦਾ ਆਦੀ ਸੀ, ਜਿਸ ਨੂੰ ਕਿ ਪਰਿਵਾਰ ਦੇ ਵੱਲੋਂ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਉਸਨੇ ਫਿਰ ਤੋਂ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ ਸੀ, ਜਿਸ ਦੀ ਓਵਰਡੋਜ਼ ਦੇ ਨਾਲ ਉਸ ਦੀ ਮੌਤ ਹੋ ਗਈ। ਇਸ ਮੰਦਭਾਗੀ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਨਸ਼ੇ ਨੂੰ ਜਲਦ ਤੋਂ ਜਲਦ ਖਤਮ ਕੀਤਾ ਜਾਏ, ਤਾਂ ਜੋ ਕਿਸੇ ਦਾ ਵੀ ਪੁੱਤ ਆਪਣੇ ਪਰਿਵਾਰ ਤੋਂ ਦੂਰ ਨਾ ਜਾ ਸਕੇ।
ਸਾਰਿਆਂ ਤੋਂ ਵੱਡਾ ਸੀਗਾ ਇਹ ਤੇ ਇਹਦੀਆਂ ਚਾਰ ਭੈਣਾਂ ਜੀ। ਇਹ ਨਸ਼ੇ ਦੇ ਕਾਰਨ ਹੀ ਹੋ ਗਿਆ ਜੀ, ਨਸ਼ੇ ਨੇ ਹੀ ਸੱਟ ਲਿਆ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਇਹ ਨਸ਼ੇ ਨੂੰ ਨੱਥ ਪਾਉਣੀ ਚਾਹੀਦੀ, ਹੋਰ ਮਾਵਾਂ ਨਾ ਰੋਣ। ਮੈਂ ਤਾਂ ਜਿਹੜੇ ਰੋਂਦੀ ਆ ਰੋਂਦੀ ਆ, ਮੇਰੇ ਤਾਂ ਹੱਥੋਂ ਜਿਹੜਾ ਖੋਹ ਲਿਆ ਖੋਹ ਲਿਆ, ਹੋਰ ਨਾ ਰੋਣਗਾ। ਹਾਂਜੀ, ਦੋ ਵਾਰੀ ਸਾਨੂੰ ਜਦੋਂ ਪਤਾ ਲੱਗਾ ਨਾ ਥੋੜਾ ਥੋੜਾ ਛੋਹ ਜਿਹਾ ਹੋਇਆ, ਉਦੋਂ ਅਸੀਂ ਦੋ ਵਾਰੀ ਸੈਂਟਰ 'ਚ ਵੀ ਕਰਵਾਇਆ ਸੀ।
ਕੋਈ ਗਰੀਬ ਪਰਿਵਾਰ ਦਾ ਲੜਕਾ ਸੀ ਗੁਰਪ੍ਰੀਤ ਸਿੰਘ, ਤੇ ਚਾਰਾਂ ਭੈਣਾਂ ਦਾ ਇਕਲੌਤਾ ਭਾਈ ਸੀ। ਇੱਕ ਭੈਣ ਅਜੇ ਵਿਆਹੁਣ ਵਾਲੀ ਹੈ ਤੇ ਤਕਰੀਬਨ 1000 ਬੱਚਾ ਜਦੋਂ ਦੀ ਕੈਪਟਨ ਸਰਕਾਰ ਬਣੀ ਹੈ Punjab ਦੇ ਵਿੱਚ, ਇਹ ਨਸ਼ੇ ਦੀ ਘਾਟ ਕਰਕੇ ਮਰ ਗਿਆ ਹੋਣਾ। ਕਿੰਨੇ ਕਿਸਾਨ ਆਤਮ ਹੱਤਿਆਵਾਂ ਕਰ ਗਏ, ਤੁਹਾਡੇ ਸਾਹਮਣੇ ਹੀ ਹੈ। ਤੇ ਕੈਪਟਨ ਸਾਹਿਬ ਨੇ ਕਿਹਾ ਸੀ ਵੀ ਮੈਂ 4 ਹਫ਼ਤੇ ਨਸ਼ਾ ਖਤਮ ਕਰੂੰਗਾ। ਤੁਹਾਡੇ ਸਾਹਮਣੇ ਵੇਖ ਲਓ ਵੀ ਆਪਣੇ ਇਲਾਕੇ 'ਚ ਹੀ ਕਈ ਜਿਹੜੇ ਨੌਜਵਾਨ ਹੈ ਉਹ ਨਸ਼ੇ ਦੀ ਭੇਟ ਚੜ੍ਹ ਗਏ। ਇਕਲੌਤਾ ਭਾਈ ਚਲਾ ਗਿਆ, ਉਹਦੀ ਮਾਂ ਵੀ ਰੌਲਾ ਪਾਉਂਦੀ ਰਹੀ ਵੀ ਇਹਨੂੰ ਦੋ ਵਾਰ ਅਸੀਂ ਐਡਮਿਟ ਵੀ ਕਰਾਇਆ, ਨਾ ਉਹਨੂੰ ਪ੍ਰੋਪਰ ਦਵਾਈ ਦਿੱਤੀ, ਨਾ ਉਹਦਾ ਇਲਾਜ ਸਹੀ ਸਰਕਾਰ ਨੇ ਕਰਾਇਆ।
ਇਸ ਘਟਨਾ ਨੇ ਇੱਕ ਵਾਰ ਫਿਰ ਤੋਂ ਸਰਕਾਰ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕਰ ਦਿੱਤਾ ਹੈ, ਜਿਸ ਨੇ ਕਿ ਨਸ਼ੇ ਨੂੰ ਚੰਦ ਕੁ ਦਿਨਾਂ ਦੇ ਵਿੱਚ ਖਤਮ ਕਰਨ ਦਾ ਦਾਅਵਾ ਕੀਤਾ ਸੀ। ਜ਼ੀਰਾ ਤੋਂ ਧਰਮਪਾਲ ਸਚਦੇਵਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।